ਅਗਲੀ ਜਿਹੜੀ ਹਰਜੋਤ ਸਿੰਘ ਜੀ, ਜਾਂਦੇ ਜਾਂਦੇ ਜੇ ਖਬਰ ਦੇ ਉੱਤੇ ਨਜ਼ਰ ਮਾਰਦੇ ਜਾਈਏ, ਮੈਸੇਚਿਊਸਟ ਦੇ ਇਲਾਕੇ ਤੋਂ ਆ ਰਹੀ ਆ, ਈਸਟ ਕੋਸਟ ਤੋਂ, ਜਿੱਥੇ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜੋ ਕਿ ਦੋ ਵੱਖ-ਵੱਖ ਸਟੈਬਿੰਗ ਦੀਆਂ ਘਟਨਾਵਾਂ ਦੇ ਵਿੱਚ ਗ੍ਰਿਫਤਾਰ ਹੋਇਆ, ਜਿਸ ਨੇ ਛੇ ਜਾਣਿਆਂ ਨੂੰ ਇੱਕ ਮੂਵੀ ਥੀਏਟਰ ਤੇ ਇੱਕ ਮੈਕਡੋਨਲਡ ਦੇ ਵਿੱਚ, ਦੋਨਾਂ ਥਾਵਾਂ ਦੇ ਉੱਤੇ ਇੱਕ ਪਾਸੇ ਚਾਰ ਤੇ ਇੱਕ ਜਾਣੇ ਦੋ ਜਾਣਿਆਂ ਨੂੰ ਅ, ਜਿਹੜਾ ਉਸਨੇ ਸਟੈਬ ਕੀਤਾ ਆ। ਜੈਰਡ ਰਵੀਜ਼ਾ ਛੱਬੀ ਸਾਲਾਂ ਦਾ, ਇਸ ਨੂੰ ਅ, ਜਿਹੜਾ ਪਲੇਮਥ ਕਾਉਂਟੀ ਡਿਸਟ੍ਰਿਕਟ ਅਟਾਰਨੀ ਦੇ ਆਫਿਸ ਨੇ ਦੱਸਿਆ ਆ ਵੀ ਸਾਊਥ ਸ਼ੋਰ ਇਲਾਕੇ ਦੇ ਵਿੱਚ ਸਟੈਬਿੰਗ ਘਟਨਾਵਾਂ ਦੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਆ। ਪਹਿਲਾਂ ਕਹਿੰਦੇ ਵੀ ਇਸ ਨੇ ਜਿਹੜੀਆਂ ਸਟੈਬਿੰਗ ਆ ਇਹ ਕੀਤੀਆਂ A M C ਜਿਹੜਾ ਥੀਏਟਰ ਆ ਉੱਥੇ, ਬ੍ਰੇਨ ਟਰੀ ਕਰਕੇ ਇਲਾਕਾ ਆ ਮੈਸੇਚਿਊਸਟ ਚ, ਉੱਥੇ ਕਹਿੰਦੇ ਵੀ ਅਚਨਚੇਤੇ ਇਸ ਨੇ ਜਿਹੜੀਆਂ ਚਾਰ ਕੁੜੀਆਂ ਦੇ ਉੱਤੇ ਹਮਲਾ ਜਿਹੜਾ ਆ ਉਹ ਕਰ ਦਿੱਤਾ। ਚਾਰ ਜਾਣੇ ਦੇ ਉੱਤੇ ਇਹਨੇ ਹਮਲਾ ਕਰ ਦਿੱਤਾ, ਸਟੈਬ ਕਰਕੇ ਉੱਥੋਂ ਇਹ ਦੌੜ ਗਿਆ ਆਪਣੀ ਕਾਲੀ ਐਸਯੂਵੀ ਦੇ ਵਿੱਚ। ਜਾਂ ਉਸ ਤੋਂ ਬਾਅਦ ਦੇ ਵਿੱਚ ਉਸ ਥੀਏਟਰ ਨੂੰ ਲੋਕਡਾਊਨ ਦੇ ਉੱਤੇ ਕੀਤਾ ਗਿਆ ਤੇ ਅ, ਜਿਹੜੇ ਫੱਟੜ ਹੋਏ ਸੀ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਾਇਆ ਗਿਆ। ਅ, ਰੱਬ ਦਾ ਸ਼ੁਕਰ ਆ ਵੀ ਕਹਿੰਦੇ ਵੀ ਜਿਹੜੀਆਂ ਸੱਟਾਂ ਆ ਜਾਂ ਜਿਹੜੇ ਸਟੈਬਿੰਗ ਆ, ਜਿਹੜੇ ਛੁਰੇ ਨੇ ਖੋਭੇ ਸੀਗੇ, ਵੀ ਇਹ ਨਾਨ ਲਾਈਫ ਥ੍ਰੈਟਨਿੰਗ ਸੀਗੇ। ਫਿਰ ਉਸ ਤੋਂ ਬਾਅਦ ਦੇ ਵਿੱਚ ਸੀਸੀਟੀਵੀ ਫੁਟੇਜ 'ਚ ਇਹ ਪਤਾ ਲੱਗਾ ਵੀ ਅ, ਉੱਥੋਂ ਥੋੜੀ ਦੂਰ ਪਲੇਮਥ ਦੇ ਵਿੱਚ ਇੱਕ ਮੈਕਡੋਨਲਡ ਦੇ ਉੱਤੇ ਇਹਦੀ ਐਸਯੂਵੀ ਦੇਖੀ ਗਈ ਆ, ਜਿੱਥੇ ਇਸ ਨੇ ਆਪਣੀ ਗੱਡੀ ਦੇ ਵਿੱਚੋਂ ਕਹਿ ਲਓ ਵੀ ਸ਼ੀਸ਼ੇ ਥੱਲੇ ਕਰਕੇ ਅ, ਜਿਹੜੀ ਵਿੰਡੋ ਹੁੰਦੀ ਆ ਉਧਰੋਂ ਦੀ ਜਾ ਕੇ ਇੱਕ ਕੁੜੀ ਤੇ ਇੱਕ ਬੰਦੇ ਨੂੰ ਉੱਥੇ ਜਿਹੜੇ ਮੈਕਡੋਨਲਡ ਦਾ ਸਟਾਫ ਸੀ ਉੱਥੇ ਉਹਨਾਂ ਉੱਤੇ ਜਿਹੜੀ ਸਟੈਬਿੰਗ ਆ ਉਹ ਕਰ ਦਿੱਤੀ ਆ ਤੇ ਫਿਰ ਅ, ਕਹਿੰਦੇ ਵੀ ਹੁਣ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਬਾਅਦ ਦੇ ਵਿੱਚ ਪਤਾ ਲੱਗਾ ਵੀ ਇਸ ਨੇ ਪਹਿਲਾਂ ਵੀ ਛੇ ਮਹੀਨੇ ਪਹਿਲਾਂ ਵੀ ਆਪਣੇ ਘਰੇ ਵੀ ਇਦਾਂ ਦੀ ਹੀ ਕਰਤੂਤ ਜਿਹੜੀ ਉਹ ਕੀਤੀ ਆ। ਅ, ਜੈਰਡ ਰਵੇਜ਼ਾ ਛੱਬੀ ਸਾਲਾਂ ਦਾ, ਉਸਦਾ ਡੈਡੀ ਪਿਓ ਜਿਹੜਾ ਉਹ ਦੱਸਦਾ ਆ ਵੀ ਇਹ ਮੈਂਟਲ ਬ੍ਰੇਕਡਾਊਨ ਇਸ ਦਾ ਹੋ ਗਿਆ ਤੇ ਘਰੇ ਵੀ ਇਸ ਨੇ ਅ, ਜਿਹੜਾ ਉਹ ਸਟੈਬ ਸਟੈਬਿੰਗ ਕੀਤੀ ਸੀ ਤੇ ਭੰਨ ਤੋੜ ਵੀ ਜਿਹੜੀ ਉਹ ਕਈ ਮਹੀਨੇ ਪਹਿਲਾਂ ਇਦਾਂ ਹੀ ਜਿਹੜੀ ਉਹ ਕੀਤੀ ਸੀ। ਸੋ ਜੈਰਡ ਅ, ਰਵੇਜ਼ਾ ਅ, ਅ, ਜਿਹੜਾ ਆ ਉਹ ਹੁਣ ਅ, ਗ੍ਰਿਫਤਾਰ ਹੈਗਾ ਆ, ਜਿਸ ਨੇ ਕਹਿੰਦੇ ਵੀ ਵਿਦਆਊਟ ਐਨੀ ਪ੍ਰੋਵੋਕੇਸ਼ਨ, ਵੀ ਬਗੈਰ ਕਿਸੇ ਉਕਸਾਏ ਬਗੈਰ ਹੀ ਇਹਨੇ ਅਚਨਚੇਤੇ ਹੀ ਇਹ ਜਿਹੜੇ ਦੋ ਵੱਖ-ਵੱਖ ਥਾਵਾਂ ਦੇ ਉੱਤੇ ਸਟੈਬਿੰਗ ਦੇ ਨਾਲ ਹਮਲੇ ਕਰ ਦਿੱਤੇ। ਸੋ ਆਪਾਂ ਅਕਸਰ ਆਪਣੇ ਅ, ਜਿੰਨੇ ਵੀ ਸੁਣਨ ਵਾਲੇ ਦੇਖਣ ਵਾਲਿਆਂ ਨੂੰ ਕਹਿੰਦੇ ਰਹਿੰਦੇ ਆ ਵੀ ਭਾਈ ਧਿਆਨ ਰੱਖਿਆ ਕਰੋ, ਲੋਕ ਅੱਜ ਕੱਲ੍ਹ ਕਮਲੇ ਜਿਹੜੇ ਉਹ ਤੁਰੇ ਫਿਰਦੇ ਆ, ਮੂਵੀ ਦੇਖਣ ਗਏ ਆ ਕਿਤੇ, ਕੋਈ ਕਿਤੇ ਗਿਆ, ਮੈਕਡੋਨਲਡ ਦੇ ਵਿੱਚ ਕੰਮ ਕਰ ਰਹੇ ਆ, ਉਹਨਾਂ ਉੱਤੇ ਵੀ ਇਸ ਸ਼ਦਾਈ ਨੇ ਹਮਲੇ ਕਰ ਦਿੱਤੇ ਹੈ। ਹੈਗਾ ਤੇ ਇਹ ਭਾਵੇਂ ਵਨ ਆਫ ਇਨਸੀਡੈਂਟ ਆ, ਪਰ ਓਵਰਆਲ ਕਹਿ ਸਕਦੇ ਆ ਵੀ ਮੈਂਟਲ ਸਥਿਤੀਜ਼ ਦੇ ਬਾਰੇ ਲੋਕਾਂ ਦੀਆਂ ਓਵਰਆਲ ਜਿਹੜੀ ਇਹ ਇੱਥੋਂ ਹੀ ਪਤਾ ਲੱਗਦਾ ਆ ਵੀ ਕਈ ਥਾਵਾਂ ਦੇ ਉੱਤੇ ਹਾਲਾਤ ਖਾਸੇ ਮਾੜੇ ਨੇ।
ਜੀ ਬਿਲਕੁਲ।